Congress ਦੇ ਸਿਆਸੀ ਗਲਿਆਰਿਆਂ ਨੂੰ ਛੂਹਾਂਗੇ ਤੇ ਇਹਦੇ ਵਿੱਚ ਵੱਡਾ ਜ਼ਿਕਰ ਹੈ ਜਿੱਤੇਗਾ Punjab ਨਵਜੋਤ ਸਿੰਘ ਸਿੱਧੂ ਦਾ। ਉਹ ਇਸ ਵੇਲੇ Punjab ਪ੍ਰਦੇਸ਼ Congress ਕਮੇਟੀ ਦੇ ਨਿਸ਼ਾਨੇ ਉੱਤੇ ਹੈ। ਦੂਜੇ ਬੰਨੇ ਸੁਖਪਾਲ ਸਿੰਘ Khaira ਵੀ ਇੱਕ ਵੱਖਰੀ ਤਰ੍ਹਾਂ ਦੀ ਸਿਆਸਤ ਦਾ ਉਹਨਾਂ ਨੇ ਇੱਕ ਕਦਮ ਵਧਾਉਣ ਦੀ ਗੱਲ ਕੀਤੀ ਹੈ ਤੇ ਨਾਲ ਪਿਛਲੇ ਸਮੇਂ ਭਾਰਤ ਸਰਕਾਰ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ ਸਾਬਕਾ ਰਾਸ਼ਟਰਪਤੀ Ram Nath Kovind ਦੀ ਅਗਵਾਈ ਹੇਠ, ਇੱਕ ਰਾਸ਼ਟਰ ਇੱਕ ਚੋਣ। ਉਹ ਕਮੇਟੀ ਕਿੱਥੇ ਖੜੀ ਹੈ? ਅਜਿਹੇ ਸਾਰੇ ਮਾਮਲੇ ਸੰਬੰਧੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਜ਼ਿਕਰ ਕਰ ਰਹੇ ਹਾਂ, ਨਵਜੋਤ ਸਿੰਘ ਸਿੱਧੂ ਵੱਲੋਂ ਇੱਕ ਰੈਲੀਆਂ ਦਾ ਸਿਲਸਿਲਾ ਤੋਰਿਆ ਹੋਇਆ ਹੈ। ਮੋਗਾ ਦੀ ਰੈਲੀ ਉਸ ਵੇਲੇ ਅਹਿਮ ਬਣਦੀ ਹੈ ਕਿਉਂਕਿ ਉਸ ਰੈਲੀ ਦੇ ਜਿਹੜੇ ਪ੍ਰਬੰਧਕ ਸਨ ਸਾਬਕਾ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ Congress ਦੇ ਤੇ ਸਾਬਕਾ ਵਿਧਾਇਕ ਮਹੇਸ਼ਇੰਦਰ ਸਿੰਘ ਨਿਹਾਲ ਸਿੰਘ ਵਾਲਾ ਤੇ ਉਹਨਾਂ ਦੇ ਫਰਜ਼ੰਦ ਐਡਵੋਕੇਟ ਪਰਮਪਾਲ ਸਿੰਘ, ਉਹਨਾਂ ਨੂੰ Punjab ਪ੍ਰਦੇਸ਼ Congress ਕਮੇਟੀ ਵੱਲੋਂ ਅਨੁਸ਼ਾਸਨ ਦੇ ਮਾਮਲੇ ਉੱਤੇ ਇੱਕ ਨੋਟਿਸ ਦਿੱਤਾ ਗਿਆ। ਇਸ ਨੋਟਿਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਹੋਣ ਵਾਲਾ ਹੈ Congress ਦੇ ਸਿਆਸੀ ਹਲਕਿਆਂ ਦੇ ਵਿੱਚ, ਜੇਕਰ ਆਪਾਂ Punjab ਦੇ ਲਿਹਾਜ਼ ਤੋਂ ਗੱਲ ਕਰੀਏ? ਜੀ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਨਵਜੋਤ ਸਿੰਘ ਸਿੱਧੂ ਨੇ ਪਿਛਲੇ ਸਮੇਂ ਤੋਂ ਆਪਣੀਆਂ ਰੈਲੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ ਹੈ ਤੇ ਬੇਸ਼ੱਕ Punjab ਪ੍ਰਦੇਸ਼ Congress ਵੱਲੋਂ ਇਹਦੇ ਬਾਰੇ ਖਿਲਾਫ ਹਾਈ ਕਮਾਂਡ ਪਾਸ ਚਾਰਾਜੋਈ ਵੀ ਕੀਤੀ ਜਾਂਦੀ ਰਹੀ ਹੈ ਤੇ ਜਦੋਂ ਹੀ ਪ੍ਰਦੇਸ਼ ਦੇ Punjab ਇਕਾਈ ਵਾਸਤੇ Punjab Congress ਦੇ ਜਿਹੜੇ ਇੰਚਾਰਜ ਲਾਏ ਹੋਏ ਨੇ ਹਾਈ ਕਮਾਂਡ ਵੱਲੋਂ, ਯਾਦਵ ਵੱਲੋਂ, ਦਵਿੰਦਰ ਯਾਦਵ ਵੱਲੋਂ, ਉਹ ਅੰਮ੍ਰਿਤਸਰ ਆਏ ਤਾਂ ਉਹਨਾਂ ਨਾਲ ਨਵਜੋਤ ਸਿੰਘ ਸਿੱਧੂ ਦੀ ਮਿਲਣੀ ਹੋਈ ਤੇ ਉਸ ਸਰਦਾਰ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਨਤਮਸਤਕ ਹੋਏ ਉਹਨਾਂ ਦੇ ਨਾਲ।
ਹੂੰ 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 ਹੂੰ
ਤੇ ਉਦੋਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਸੀ ਵੀ ਮੈਂ ਪਾਰਟੀ ਅਨੁਸ਼ਾਸਨ ਨੂੰ ਪੂਰੀ ਤਰ੍ਹਾਂ ਪਾਲਣਾ ਕਰਾਂਗਾ। ਤੇ ਉਸ ਦੇ ਸੰਬੰਧ ਦੇ ਵਿੱਚ ਉਸ ਤੋਂ ਬਾਅਦ ਨਾਲ ਹੀ ਉਹਨਾਂ ਨੇ ਉਸ ਤੋਂ ਬਾਅਦ ਕਿਹਾ ਸੀ ਇਹ ਰੈਲੀਆਂ ਦਾ ਸਿਲਸਿਲਾ ਜਾਰੀ ਰਹੇਗਾ।
ਹੂੰ ਹੂੰ
ਰੈਲੀਆਂ ਉਹਨਾਂ ਨੇ ਕੀਤੀਆਂ ਨੇ, ਕਰ ਰਹੇ ਨੇ ਲਗਾਤਾਰ। ਹੁਣ ਜਿਹੜੀ ਮੋਗਾ ਰੈਲੀ ਹੋਈ,
ਹੂੰ ਭਾਵੇਂ ਕਿ ਇਹਨਾਂ ਰੈਲੀਆਂ ਨੂੰ ਲੋਕ ਮਿਲਣੀ ਵਜੋਂ ਦੱਸਿਆ ਜਾ ਰਿਹਾ, ਪਰ ਹੁੰਦੀਆਂ ਤਾਂ ਇਹ ਰੈਲੀਆਂ ਹੀ ਨੇ। ਜੀ।
ਹਾਂ, ਉਹ ਭਾਵੇਂ ਇਹਨਾਂ ਨੂੰ ਲੋਕ ਮਿਲਣੀ ਵੱਲੋਂ ਕਹਿ ਰਹੇ ਨੇ ਤੇ ਕਿ ਲੋਕਾਂ ਦਾ ਇਕੱਠ ਹੁੰਦਾ ਤੇ ਰੈਲੀ ਬਣ ਜਾਂਦੀ, ਰੈਲੀ ਦਾ ਰੂਪ ਧਾਰਨ ਕਰ ਜਾਂਦੀ ਹੈ।
ਹੂੰ ਹੂੰ ਪਰ ਇੱਥੇ ਸਵਾਲ ਹੁੰਦਾ ਕਿ ਹੁਣ ਇਹ ਰੈਲੀਆਂ ਤਾਂ ਕੀਤੀਆਂ ਜਾ ਰਹੀਆਂ ਨੇ, ਪਰੰਤੂ ਉਸ ਇਲਾਕੇ ਦੇ ਜਿਹੜੇ ਪਾਰਟੀ ਦੇ ਹਲਕਾ ਇੰਚਾਰਜ ਨੇ ਉਹਨਾਂ ਨੂੰ ਨਹੀਂ ਸੱਦਿਆ ਜਾਂਦਾ, ਸਥਾਨਕ ਲੀਡਰਸ਼ਿਪ ਨੇ ਉਹਨੂੰ ਨਹੀਂ ਸੱਦਿਆ ਜਾਂਦਾ। ਜਿਹੜੀ ਇਹ ਸ਼ਿਕਾਇਤ ਹੋਈ ਹੈ ਹੁਣ ਮੋਗਾ ਰੈਲੀ ਨੂੰ ਲੈ ਕੇ Punjab ਪ੍ਰਦੇਸ਼ Congress ਕੋਲੋਂ, ਉਹ ਵੀ ਹਲਕਾ ਇੰਚਾਰਜ ਵੱਲੋਂ ਹੀ ਸਾਹਮਣੇ ਆਉਂਦੀ ਹੈ। ਜੀ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਨਵਜੋਤ ਸਿੰਘ ਸਿੱਧੂ ਦਾ ਰੈਲੀ ਕਰਨ ਦਾ ਪਿਛਲੇ ਸਮੇਂ ਦੇ ਵਿੱਚ ਜਿਹੜੀ ਉਹਨੇ ਮਹਿਰਾਜ ਕੀਤੀ, ਫਿਰ ਬਠਿੰਡਾ ਜ਼ਿਲ੍ਹੇ ਦੇ ਵਿੱਚ ਕੀਤੀ, ਤੇ ਉੱਥੇ ਵੀ ਤਾਂ ਉਹਨੇ ਆਪਣੇ ਜਿਹੜੇ ਆਪਣੇ ਖਾਸ ਜਿਹੜੇ ਕੋਟ ਸ਼ਮੀਰ ਉਹਨੇ ਰੈਲੀ ਕੀਤੀ ਸੀ, ਜਿਸ ਤਰ੍ਹਾਂ ਕਿ ਉਹਦੇ ਆਪਣੇ ਜਿਹੜੇ ਨਿੱਜੀ ਸਰਕਲ ਦੇ ਵਿਅਕਤੀ ਨੇ ਉਸ ਤਰ੍ਹਾਂ ਦੀ ਇੱਕ ਮਿਲਣੀ ਦਾ ਰੂਪ ਉਹਨੇ ਕਿਹਾ ਵੀ ਮੈਂ ਮਿਲਣੀਆਂ ਕਰ ਰਿਹਾ, ਲੋਕ ਮਿਲਣੀਆਂ ਕਰ ਰਿਹਾ, ਕਿ ਮੈਂ ਤਾਂ ਕੋਈ ਪਾਰਟੀ ਦੇ ਵਿੱਚ ਕੋਈ ਅਹੁਦੇ ਤੇ ਨਹੀਂ, ਸਿਰਫ ਮੈਂ ਇੱਕ ਵਰਕਰ ਦੇ ਤੌਰ ਤੇ ਜਿੱਤੇਗਾ Punjab ਦੇ ਨਾਅਰੇ ਥੱਲੇ ਵੀ ਕਾਮ Punjab Congress ਨੂੰ ਮਜ਼ਬੂਤ ਕਰਨ ਦੇ ਲਈ ਮੈਂ ਆਪਣਾ ਕਾਰਜ ਕਰ ਰਿਹਾ ਹਾਂ।
ਕੋਟ ਸ਼ਮੀਰ। ਹੂੰ ਹੂੰ ਹੂੰ
ਤੇ ਹੁਣ ਮੋਗਾ ਦੇ ਵਿੱਚ ਵੀ ਉਹਨੇ ਮਹੇਸ਼ਿੰਦਰ ਨਿਹਾਲ ਸਿੰਘ ਵਾਲਾ ਤੇ ਉਹਦੇ ਲੜਕੇ ਨੂੰ ਅੱਗੇ ਲਾ ਕੇ ਇਹ ਰੈਲੀ ਦਾ ਪ੍ਰਬੰਧ ਕੀਤਾ ਅਤੇ ਉੱਥੇ ਲੋਕਾਂ ਦੇ ਮਸਲਿਆਂ ਦੇ ਵਿੱਚ ਗੱਲ ਕੀਤੀ ਤੇ ਆਪਣੀ ਹਾਈ ਆਪਣੀ ਪਾਰਟੀ ਦੇ ਲੀਡਰਸ਼ਿਪ ਦੇ ਉੱਪਰ ਵੀ ਸਿੱਧੇ ਜਾਂ ਸਿੱਧੇ ਤੌਰ ਤੇ ਕੁਝ ਹਮਲਾਵਰ ਵੀ ਰਿਹਾ।
ਨਿਹਾਲ ਸਿੰਘ
ਇਸੇ ਸੰਦਰਭ ਦੇ ਵਿੱਚ Punjab Punjab ਪ੍ਰਦੇਸ਼ Congress
ਹਾਂ, ਸੂਬਾ ਲੀਡਰਸ਼ਿਪ ਦੇ ਕਰਕੇ Punjab ਪ੍ਰਦੇਸ਼ ਦੀ ਜਿਹੜੀ Congress ਦੀ ਸੂਬਾ ਲੀਡਰਸ਼ਿਪ ਹੈ ਉਹਦੇ ਮਤਲਬ ਵਿਰੋਧ ਦੇ ਵਿੱਚ ਕਈ ਤਰ੍ਹਾਂ ਦੀਆਂ ਉਹਨਾਂ ਦੀ ਗੱਲਾਂ ਸਾਹਮਣੇ ਆਈਆਂ ਜੀ।
ਇਸੇ ਸੰਦਰਭ ਦੇ ਵਿੱਚ Punjab ਪ੍ਰਦੇਸ਼ Congress ਦੀ ਲੀਡਰਸ਼ਿਪ ਵੱਲੋਂ ਮਹੇਸ਼ਿੰਦਰ ਨਿਹਾਲ ਸਿੰਘ ਵਾਲਾ ਤੇ ਉਹਦੇ ਲੜਕੇ ਨੂੰ ਨੋਟਿਸ ਜਾਰੀ ਕਰਕੇ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਨੇ, ਤੇ ਜਿਹਦੇ ਸੰਬੰਧ ਦੇ ਵਿੱਚ ਮਹੇਸ਼ਿੰਦਰ ਸਿੰਘ ਨੇ ਕਿਹਾ ਕਿ ਹਾਲੇ ਮੈਨੂੰ ਨੋਟਿਸ ਨਹੀਂ ਮਿਲਿਆ, ਪਰੰਤੂ ਨਾਲ ਹੀ ਉਹਨੇ ਇਹ ਵੀ ਕਹਿ ਦਿੱਤਾ ਕਿ ਅਸੀਂ ਤਾਂ ਨਵਜੋਤ ਸਿੰਘ ਸਿੱਧੂ ਦੇ ਕਹਿਣ ਦੇ ਉੱਪਰ ਪ੍ਰਬੰਧਕ ਪ੍ਰਬੰਧ ਕੀਤਾ ਸੀ ਰੈਲੀ ਦਾ, ਸਾਨੂੰ ਜੋ ਵੀ ਜਵਾਬ ਆਏਗਾ, ਜੋ ਵੀ ਨੋਟਿਸ ਆਏਗਾ, ਉਸ ਦਾ ਅਸੀਂ ਜਵਾਬ ਦੇ ਦਿਆਂਗੇ।
ਹੂੰ
ਹੁਣ ਇਹ ਦੋ ਦੋ
ਖੈਰ ਦੋ ਦਿਨ ਦੀ ਗੱਲ ਡਾਕਟਰ ਸਾਹਿਬ, ਇੱਥੇ ਗੱਲ ਆਉਂਦੀ ਹੈ ਕਿ ਦੋ ਦਿਨ ਦੇ ਵਿੱਚ ਜਿਹੜਾ ਇਹ ਜਵਾਬ ਮੰਗਿਆ ਇਹਨਾਂ ਤੋਂ, ਨਿਹਾਲ ਸਿੰਘ ਵਾਲਾ ਪਰਿਵਾਰ ਤੋਂ, ਤਾਂ ਕਹਿ ਲਈਏ ਕਿ ਇੱਕ ਦਿਨ ਲੰਘ ਗਿਆ ਕਿਉਂਕਿ ਨੋਟਿਸ ਦੀ ਜਿਹੜੀ ਗੱਲ ਸਾਹਮਣੇ ਕੱਲ ਤੋਂ ਆ ਚੁੱਕੀ ਸੀ ਤੇ ਇੱਕ ਦਿਨ ਹੀ ਬਾਕੀ ਹੈ ਜੀ।
ਉਹ ਹੋ ਸਕਦਾ ਨੋਟਿਸ ਡਿਲੀਵਰ ਹੋਣ ਦੇ ਵਿੱਚ ਉਹਦੇ ਵੱਖੋ ਵੱਖਰੇ ਮਾਧਿਅਮ ਹੁੰਦੇ ਨੇਗੇ, ਈਮੇਲ ਦੇ ਜ਼ਰੀਏ ਭੇਜਿਆ ਜਾਂ ਜਿਸ ਤਰ੍ਹਾਂ ਵੀ ਹੈ, ਉਹਨਾਂ ਨੂੰ ਚਲੋ ਡਿਲੀਵਰ ਹੋ ਜਾਣਾ, ਨੋਟਿਸ ਮਿਲਣਗਾ, ਉਹਦਾ ਜਵਾਬ ਦੇਣਾ ਦੇ ਦੇਣਾ ਹੀ ਪਊਗਾ, ਦਿੰਦੇ ਹੀ ਰਹਿੰਦੇ ਨੇ ਅਕਸਰ।
ਹੂੰ ਪਰ ਡਾਕਟਰ ਸਾਹਿਬ ਨਾਲ ਇੱਕ ਸਵਾਲ ਬੜਾ ਵੱਡਾ ਉਪਜਦਾ ਹੈ, ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਨਿਹਾਲ ਸਿੰਘ ਵਾਲਾ ਵੱਲੋਂ ਇਹ ਗੱਲ ਜਿਹੜਾ ਸਪਸ਼ਟੀਕਰਨ ਦਿੱਤਾ ਗਿਆ ਕਿ ਉਹ ਇਸ ਪ੍ਰੋਗਰਾਮ ਦੇ ਪ੍ਰਬੰਧਕ ਸਨ ਤੇ ਰੈਲੀ Navjot ਸਿੰਘ ਸਿੱਧੂ ਵੱਲੋਂ ਕਰਵਾਈ ਗਈ। ਅਜਿਹੇ ਦੇ ਵਿੱਚ ਤਾਂ ਫਿਰ ਅਗਲੇ ਸਮੇਂ ਨਵਜੋਤ ਸਿੰਘ ਸਿੱਧੂ ਨੂੰ ਵੀ ਨੋਟਿਸ ਆ ਸਕਦਾ, ਕੀ ਕਿਆਸ ਰਾਈਆਂ ਨੇ ਇਸ ਸੰਬੰਧੀ?
ਬਿਲਕੁਲ ਭਿੰਡਰ ਸਾਹਿਬ, ਇਹਦੇ ਵਿੱਚੋਂ ਸੰਭਾਵਨਾਵਾਂ ਇਹ ਵੀ ਉਤਪੰਨ ਹੁੰਦੀਆਂ ਨੇ, ਜਿਸ ਤਰ੍ਹਾਂ ਉਹਨੇ ਨਿਹਾਲ ਸਿੰਘ ਵਾਲਾ ਨੇ ਕਿਹਾ ਕਿ ਸਾਨੂੰ ਤਾਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਤੇ ਅਸੀਂ ਰੈਲੀ ਦਾ ਪ੍ਰਬੰਧ ਕਰ ਦਿੱਤਾ। ਹੁਣ ਦੇਖਣ ਵਾਲੀ ਗੱਲ ਹੈ ਕਿ ਜਦ ਕਿ ਨਵਜੋਤ ਸਿੰਘ ਸਿੱਧੂ ਇਹ ਕਹਿ ਰਹੇ ਨੇ ਮੈਂ ਪਾਰਟੀ ਦੇ ਵਿੱਚ ਕੋਈ ਲੀਡਰ ਨਹੀਂ ਹਾਂ, ਮੈਂ ਇੱਕ ਵਰਕਰ ਦੇ ਤੌਰ ਤੇ ਜਿੱਤੇਗਾ Punjab ਨਾਅਰੇ ਦੇ ਥੱਲੇ Congress ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਰੈਲੀਆਂ ਕਰ ਰਿਹਾ।
ਹੂੰ
ਤੇ ਇਸ ਸੰਬੰਧ ਦੇ ਵਿੱਚ ਪਿਛਲੇ ਦਿਨੀ Punjab ਪ੍ਰਦੇਸ਼ Congress ਦੇ ਪ੍ਰਧਾਨ Raja Warring ਵੱਲੋਂ ਵੀ ਇੱਕ ਬਿਆਨ ਆਇਆ ਸੀ ਵੀ ਰੈਲੀ ਕੋਈ ਵੀ ਕੋਈ ਕਿਤੇ ਵੀ ਕਰ ਸਕਦਾ, ਸਾਨੂੰ ਕੋਈ ਇਹਦਾ ਇਤਰਾਜ਼ ਨਹੀਂ।
ਹੂੰ
ਪਰੰਤੂ ਹੁਣ ਜਿਸ ਤਰ੍ਹਾਂ ਨੋਟਿਸ ਜਾਰੀ ਹੋ ਰਹੇ ਨੇ, ਇਹਦੇ ਤੋਂ ਇਹ ਲੱਗਦਾ ਹੈਗਾ ਕਿ Punjab ਪ੍ਰਦੇਸ਼ Congress ਕਮੇਟੀ ਕਿਸੇ ਨਾ ਕਿਸੇ ਪਾਸੇ ਤੋਂ ਇਸ ਤਰ੍ਹਾਂ ਦੀ ਸਿੱਧੂ ਦੀ ਜਿਹੜੀ ਕਾਰਜ ਵਿਧੀ ਹੈ, ਕਾਰਜ ਸ਼ੈਲੀ ਹੈ, ਉਹਦੇ ਉੱਪਰ ਥੋੜਾ ਅੰਕੁਸ਼ ਜ਼ਰੂਰ ਲਾਉਣਾ ਚਾਹ ਰਹੀ ਹੈ। ਇਸ ਸੰਦਰਭ ਦੇ ਵਿੱਚ ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ ਵੀ ਸਿੱਧੂ ਨੂੰ ਨੋਟਿਸ ਜਾਰੀ ਕਰਨਗੇ, ਪਰੰਤੂ ਕੀ Punjab ਪ੍ਰਦੇਸ਼ Congress ਇਸ ਤਰ੍ਹਾਂ ਦਾ ਨੋਟਿਸ ਜਾਰੀ ਕਰਨ ਦੇ ਸਮਰੱਥ ਹੈ, ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਜਿਸ ਤਰ੍ਹਾਂ ਵੀ ਪਹਿਲਾਂ ਵੀ ਚਰਚਾ ਹੁੰਦੀ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦੀ Congress ਪਾਰਟੀ ਦੀ ਹਾਈ ਕਮਾਂਡ ਹਾਈ ਕਮਾਂਡ ਕੀ ਸਭ ਤੋਂ ਸੁਪਰ ਪਾਵਰ ਦੇ ਨਾਲ ਸਿੱਧੀਆਂ ਤਾਰਾਂ ਜੁੜਦੀਆਂ ਨੇ। ਕੀ Punjab ਪ੍ਰਦੇਸ਼ Congress ਸਿੱਧੂ ਦੇ ਖਿਲਾਫ ਇਸ ਤਰ੍ਹਾਂ ਦਾ ਐਕਸ਼ਨ ਲੈਣ ਦੇ ਸਮਰੱਥ ਹੋਵੇ, ਇਹ ਵੀ ਦੇਖਣਾ ਹੋਵੇਗਾ ਜੀ।
ਬਿਲਕੁਲ ਡਾਕਟਰ ਸਾਹਿਬ, ਪਿਛਲੇ ਸਮੇਂ ਨਵਜੋਤ ਸਿੰਘ ਸਿੱਧੂ ਨੇ ਇੱਕ ਮੀਡੀਆ ਐਂਗਲ ਉੱਤੇ ਇੱਕ ਗੱਲ ਇਹ ਵੀ ਲਿਆਂਦੀ ਸੀ ਕਿ ਮਲਕਾ ਅਰਜਨ ਖੜਗੇ, ਜਿਹੜੇ ਕਿ ਇਸ ਵੇਲੇ Congress ਦੇ ਕੌਮੀ ਪ੍ਰਧਾਨ ਨੇ ਤੇ India ਗੱਠਜੋੜ ਦੇ ਉਹ ਕਨਵੀਨਰ ਕਹਿ ਲਈਏ ਕਿ ਉਹ ਚੇਅਰਮੈਨ ਪਿਛਲੇ ਸਮੇਂ ਥਾਪੇ ਗਏ ਨੇ, ਕਿ ਉਹਨਾਂ ਦਾ ਇਸ਼ਾਰਾ ਹੈ ਨਵਜੋਤ ਸਿੰਘ ਸਿੱਧੂ ਨੂੰ। ਅਜਿਹੀ ਗੱਲ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਖੁਦ ਇੱਕ ਮੀਡੀਆ ਐਂਗਲ ਉੱਤੇ ਉਭਾਰੀ ਵੀ ਸੀ। ਕਹਿਣ ਦਾ ਭਾਵ ਕਿ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਦਾ ਇਸ਼ਾਰਾ, ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਵੀ ਰਹੇ ਹੋ ਕਿ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਜਿਹੜੀ Punjab ਪ੍ਰਦੇਸ਼ Congress ਦੀ ਕਮੇਟੀ ਹੈ ਜਾਂ ਅਨੁਸ਼ਾਸਨੀ ਕਮੇਟੀ ਸਟੇਟ ਲੈਵਲ ਦੀ, ਉਹ ਕੀ ਨਵਜੋਤ ਸਿੰਘ ਸਿੱਧੂ ਨੂੰ ਨੋਟਿਸ ਕੱਢਣ ਦੇ ਸਮਰੱਥ ਹੈ ਵੀ ਹੈ ਜਾਂ ਨਹੀਂ, ਕਿਉਂਕਿ ਨਵਜੋਤ ਸਿੰਘ ਸਿੱਧੂ ਇਸ ਵੇਲੇ Congress ਦੇ ਵਿੱਚ ਇੱਕ ਵੱਡੇ ਆਗੂ ਵਜੋਂ ਨੇ, ਜਿੱਥੇ ਇੱਕ ਵੱਡੇ ਸਟਾਰ ਨੇ, ਉੱਥੇ ਉਹ Punjab ਦੇ ਕਹਿ ਲਈਏ ਕਿ ਸਾਬਕਾ ਪ੍ਰਧਾਨ ਰਹੇ ਨੇ ਤੇ ਉਹਨਾਂ ਦਾ ਵੱਡਾ ਇੱਕ ਨਾਂ ਹੈ, ਇੱਕ ਵੱਡਾ ਕੱਦ ਹੈ, ਤੇ ਇਸ ਕੱਦ ਦੇ ਬਲਬੂਤੇ ਹੀ ਉਹ ਆਪਣੇ ਤੌਰ ਤੇ ਰੈਲੀਆਂ ਕਰ ਰਹੇ ਨੇ। ਕਹਿਣ ਦਾ ਭਾਵ ਭਾਵੇਂ ਉਹ ਕਹਿ ਰਹੇ ਨੇ ਕਿ ਉਹ Congress ਨੂੰ ਮਜ਼ਬੂਤ ਕਰ ਰਹੇ ਨੇ, ਪਰੰਤੂ ਇੱਥੇ ਸਵਾਲ ਹੈ ਕਿ ਜੇਕਰ ਉਹ Congress ਨੂੰ ਮਜ਼ਬੂਤ ਕਰ ਰਹੇ ਨੇ, ਫਿਰ Punjab ਪ੍ਰਦੇਸ਼ Congress ਜਿਹੜੀ ਅਧਿਕਾਰਤ ਤੌਰ ਤੇ ਕਾਰਜਸ਼ੀਲ ਹੈ, ਉਹ ਇਸ ਪ੍ਰਬੰਧਕਾਂ ਨੂੰ ਨੋਟਿਸ ਕੱਢ ਰਹੀ ਹੈ। ਵੱਡਾ ਸਵਾਲ ਹੈ ਡਾਕਟਰ ਸਾਹਿਬ, ਅਗਲੇ ਸਮੇਂ Congress ਦੇ ਗਲਿਆਰਿਆਂ ਦੇ ਵਿੱਚ ਜਿਹਨੂੰ ਆਪਾਂ ਛੂਹ ਕੇ ਗੱਲ ਕਰ ਰਹੇ ਹਾਂ, ਬਹੁਤ ਕੁਝ ਹੋਰ ਹੋਣ ਵਾਲਾ ਹੈ ਜੀ। ਸੰਭਾਵਨਾ ਦੀ ਜ਼ਿਕਰ ਜ਼ਿਕਰ ਕਰੀਏ ਜੀ।
ਭਿੰਡਰ ਸਾਹਿਬ, ਇਹ ਇਹ ਸੰਭਾਵਨਾਵਾਂ ਨੇ, ਕੁਝ ਨਵੇਂ ਤਜਰਬੇ ਵੀ ਹੋ ਰਹੇ ਨੇ ਰਾਜਨੀਤੀ ਦੇ ਵਿੱਚ। ਜਿਸ ਤਰ੍ਹਾਂ ਕਿ ਅੱਗੇ ਹੁੰਦਾ ਸੀਗਾ ਵੀ ਜੋ ਪਾਰਟੀ ਦੀ ਹਾਇਰਾਰਕੀ ਹੈ ਉਹਦੇ ਵਿੱਚ ਪ੍ਰਧਾਨ ਹੈ, ਜਨਰਲ ਸਕੱਤਰ ਹੈ, ਉਹਨਾਂ ਦੇ ਤਹਿਤ ਹੀ ਕਾਰਜ ਕੀਤਾ ਜਾਂਦਾ ਸੀ। ਆਮ ਲੀਡਰਸ਼ਿਪ ਜਾਂ ਆਮ ਵਿਅਕਤੀਆਂ ਨੂੰ ਇਸ ਤਰ੍ਹਾਂ ਦੀਆਂ ਰੈਲੀਆਂ ਕਰਨ ਦੇ ਅਧਿਕਾਰ ਨਹੀਂ ਦਿੱਤੇ ਜਾਂਦੇ ਸੀ, ਉਹਨਾਂ ਨੂੰ ਸਨੱਬ ਕਰ ਦਿੱਤਾ ਜਾਂਦਾ ਸੀ। ਪਰ ਹੁਣ ਨਵੇਂ ਤੌਰ ਤੇ ਇੱਕ ਇਸ ਤਰ੍ਹਾਂ ਦਾ ਪਾਰਟੀ ਦੇ ਵਿੱਚ ਇੱਕ ਨਵੇਂ ਤਜਰਬੇ ਵੀ ਕੀਤੇ ਜਾ ਰਹੇ ਨੇ। ਇਹ ਵੀ ਹੋ ਸਕਦਾ ਸੰਭਾਵਨਾਵਾਂ ਨੇ ਹਾਈ ਕਮਾਂਡ ਵੱਲੋਂ ਹੀ ਸਿੱਧੂ ਨੂੰ ਕੁਝ ਇਸ ਤਰ੍ਹਾਂ ਦਾ ਇਸ਼ਾਰਾ ਦਿੱਤਾ ਹੋਵੇ ਕਿ ਲੋਕ ਮਨਾਂ ਨੂੰ ਸਮਝੇ ਤੇ ਲੋਕ ਮਨਾਂ ਦੇ ਪੜ੍ਹ ਕੇ ਇੱਕ ਜਿਸ ਤਰ੍ਹਾਂ ਦੀ Punjab ਦੀ ਜਿਹੜੀ ਸਾਈਕੀ ਹੈ ਲੋਕਾਂ ਦੀ, ਕਿਉਂਕਿ Punjab ਇੱਕ ਵੱਖਰੀ ਤਰ੍ਹਾਂ ਦੀ ਸਟੇਟ ਹੈ ਜਿੱਥੋਂ ਵੱਖਰੀ ਤਰ੍ਹਾਂ ਦੇ ਹੀ ਨਤੀਜੇ ਸਾਹਮਣੇ ਆਉਂਦੇ ਤੇ ਵੱਖਰੇ ਹੀ ਮਾਪਦੰਡ ਤੈਅ ਕੀਤੇ ਜਾਂਦੇ ਨੇ ਰਾਜਨੀਤੀ ਦੇ। ਪਿਛਲੇ ਸਮੇਂ ਤੋਂ ਇਹ ਇਹ ਤਾਂ ਪੱਕਾ ਜੇ ਇਹਦੀ ਪਿਛਲੇ ਇਤਿਹਾਸ ਨੂੰ ਵੇਖੀਏ ਤਾਂ ਇਹ ਸਾਹਮਣੇ ਆਉਂਦਾ। ਇਸ ਲਈ ਇਹ ਵੀ ਸੰਭਾਵਨਾਵਾਂ ਹੋ ਸਕਦੀਆਂ ਨੇ ਕਿ ਨਵਜੋਤ ਸਿੰਘ ਸਿੱਧੂ ਨੂੰ ਉੱਪਰੋਂ ਥਾਪੜਾ ਦਿੱਤਾ ਗਿਆ ਹੋਵੇ, ਕਿਉਂਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਸੀਟਾਂ ਦੀ ਵੰਡ ਬਾਰੇ ਇੱਕ ਵੱਡੀ Congress ਕਮੇਟੀ ਨੇ, ਹਾਈ ਕਮਾਂਡ ਨੇ Punjab ਦੀ ਲੀਡਰਸ਼ਿਪ ਨੂੰ ਬੁਲਾਇਆ ਸੀ ਤੇ ਉਹਦੇ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਨੂੰ ਵੀ ਉਚੇਚੇ ਤੌਰ ਤੇ ਬੁਲਾਇਆ ਗਿਆ ਸੀ ਤੇ ਉਹਨਾਂ ਨੇ ਆਪਣਾ ਪੱਖ ਵੀ ਰੱਖਿਆ ਸੀ। ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਤੋਂ ਲੱਗਦਾ ਵੀ ਨਵਜੋਤ ਸਿੰਘ ਸਿੱਧੂ ਆਪੋ ਆਪਣੇ ਤੌਰ ਤੇ ਨਹੀਂ ਚੱਲ ਰਹੇ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਤਾਕਤ ਹੈ ਜਿਹੜੀ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਕਾਰਜਸ਼ੀਲ ਕਰਨ ਕਰ ਰਹੇ।
ਪਰ ਡਾਕਟਰ ਸਾਹਿਬ ਡਾਕਟਰ ਸਾਹਿਬ, ਜਿਹੜਾ ਇੱਥੇ ਇੱਕ ਹੋਰ ਵੱਡਾ ਸਵਾਲ ਖੜਾ ਹੁੰਦਾ ਹੈ, ਜਿੱਦਾਂ ਕਿ ਤੁਸੀਂ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਦਾ ਕਿਸੇ ਐਂਗਲ ਤੇ ਕੋਈ ਥਾਪੜਾ ਹੈ, ਪਰੰਤੂ ਜਿਹੜੇ ਆਗੂਆਂ ਨੂੰ ਨਵਜੋਤ ਸਿੰਘ ਸਿੱਧੂ ਦਾ ਥਾਪੜਾ ਹੈ ਉਹਨਾਂ ਨੂੰ ਨੋਟਿਸ ਜਾ ਰਹੇ ਨੇ। ਉਲਝਵਾਂ ਸਵਾਲ ਹੈ, ਉਲਝਵਾਂ ਮੈਟਰ ਹੈ ਜੀ।
ਬਿਲਕੁਲ ਇਸੇ ਤਰ੍ਹਾਂ ਦੇ ਦੇਖੋ ਪਿਛਲੇ ਸਮੇਂ ਵੀ ਹੋਈ ਹੈ। ਨਵਜੋਤ ਸਿੰਘ ਸਿੱਧੂ ਨੇ ਜਿਹੜੀਆਂ ਪਹਿਲੀਆਂ ਰੈਲੀਆਂ ਕੀਤੀਆਂ ਨੇ, ਉੱਥੇ ਵੀ ਉਹਨਾਂ ਦੇ ਪ੍ਰਬੰਧਕਾਂ ਨੂੰ ਜਦ ਪਾਰਟੀ ਚੋਂ ਬਾਹਰ ਕੀਤਾ ਗਿਆ ਜਾਂ ਨੋਟਿਸ ਕੱਢੇ ਗਏ ਨੇ, ਇਸ ਤਰ੍ਹਾਂ ਦੀ ਹੁੰਦੀ ਰਹੀ ਹੈ। ਪਰ ਨਵਜੋਤ ਸਿੰਘ ਸਿੱਧੂ ਵੱਲ ਸਿੱਧੇ ਤੌਰ ਤੇ ਹਾਲ ਤੱਕ ਕੋਈ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਹੋਇਆ ਤੇ ਨਾ ਹੀ ਨਵਜੋਤ ਸਿੰਘ ਸਿੱਧੂ ਨੇ ਇਹਨਾਂ ਨੋਟਿਸਾਂ ਦਾ ਜਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇ ਦਬਾਅ ਹੇਠ ਆ ਕੇ ਆਪਣੇ ਆਪਣੀ ਗਤੀਵਿਧੀਆਂ ਨੂੰ, ਆਪਣੀ ਕਾਰਜਸ਼ੀਲਤਾ ਨੂੰ ਘਟਾਇਆ, ਸਗੋਂ ਹੋਰ ਵੀ ਜ਼ਿਆਦਾ ਹਮਲਾਵਰ ਰੂਪ ਦੇ ਵਿੱਚ, ਹੋਰ ਵੀ ਵੱਧ ਤਿੱਖੇ ਰੂਪ ਦੇ ਵਿੱਚ ਆਪਣੇ ਹਮਲੇ ਤੇ।
ਡਾਕਟਰ ਸਾਹਿਬ, ਇੱਥੇ ਇੱਕ ਇੱਕ ਗੱਲ ਹੋਰ ਵੀ ਸਾਹਮਣੇ ਆਉਂਦੀ ਹੈ ਕਿ ਨਵਜੋਤ ਸਿੰਘ ਸਿੱਧੂ ਦੀਆਂ ਜਿਹੜੀਆਂ ਰੈਲੀਆਂ ਕੀਤੀਆਂ ਗਈਆਂ ਨਾ ਪਿਛਲੇ ਸਮੇਂ, ਆ ਕੋਟ ਸ਼ਮੀਰ ਜਾਂ ਹੁਣ ਮੋਗੇ ਵਾਲੀ, ਲੋਕਾਂ ਵੱਲੋਂ ਵੱਡਾ ਸਹਿਯੋਗ ਦਿੱਤਾ ਗਿਆ। ਹਾਂ, ਜੇਕਰ ਉੱਥੇ ਇਹ ਰੈਲੀ ਜਿੱਤੇਗਾ Punjab ਦੇ ਨਾਅਰੇ ਹੇਠ ਹੋ ਰਹੀ ਹੈ, ਤਾਂ ਉਸ ਰੈਲੀ ਦੇ ਵਿੱਚ ਹੋਰਨਾਂ ਪਾਰਟੀਆਂ ਦੇ ਵਰਕਰ ਵੀ ਸ਼ਮੂਲੀਅਤ ਕਰ ਸਕਦੇ ਹੋਣਗੇ, ਹੋਏ ਆਏ ਹੋਣਗੇ। ਪਰ ਜਿਵੇਂ ਕਿ ਨਵਜੋਤ ਸਿੰਘ ਸਿੱਧੂ ਕੱਲੀ Congress ਦੀ ਮਜ਼ਬੂਤੀ ਦੀ ਗੱਲ ਕਰਦੇ ਆ, ਤਾਂ ਫਿਰ ਵੀ ਕਈ ਤਰ੍ਹਾਂ ਦੀਆਂ ਉਲਝਣਾਂ ਸਾਹਮਣੇ ਆਉਂਦੀਆਂ ਨੇ। ਹੁਣ ਇੱਥੇ ਸਵਾਲ ਇੱਕ ਹੋਰ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਰੈਲੀ ਕਰਨ ਵਾਲੇ ਪ੍ਰਬੰਧਕਾਂ ਨੂੰ ਨੋਟਿਸ ਕੱਢ ਦਿੱਤਾ ਗਿਆ ਹੈ, ਹੁਣ ਅਗਲੀਆਂ ਨਵਜੋਤ ਸਿੰਘ ਦੀਆਂ ਰੈਲੀਆਂ ਲਈ ਜਿਹੜੇ ਪ੍ਰਬੰਧਕ ਸਾਹਮਣੇ ਆਉਣਗੇ, ਇਹ ਇੱਕ ਵੱਡਾ ਸਵਾਲ ਹੈ। ਸ਼ਾਇਦ Punjab ਪ੍ਰਦੇਸ਼ Congress ਨੇ ਇਹ ਇੱਕ ਜਿਹੜਾ ਮੈਥਡ ਅਪਣਾਇਆ ਕਿ ਜਿਹੜੇ ਰੈਲੀ ਦੇ ਪ੍ਰਬੰਧਕ ਨੇ ਨਵਜੋਤ ਸਿੰਘ ਸਿੱਧੂ ਦੇ, ਉਹਨਾਂ ਨੂੰ ਇੱਕ ਰੋਕਿਆ ਜਾਵੇ, ਬੰਨਿਆ ਜਾਵੇ। ਅਜਿਹਾ ਵੀ ਕੋਈ ਸਿਆਸੀ ਮੈਥਡ ਹੋ ਸਕਦਾ ਹੈ Punjab ਪ੍ਰਦੇਸ਼ Congress ਕਮੇਟੀ ਲਈ? ਜੀ
Punjab ਪ੍ਰਦੇਸ਼ Congress ਕਮੇਟੀ ਦਾ ਜਿਹੜਾ ਕਿ ਨਵਜੋਤ ਸਿੰਘ ਸਿੱਧੂ ਨੇ ਸ਼ੁਰੂ ਤੋਂ ਜਿਹੜੀਆਂ ਰੈਲੀਆਂ ਕੀਤੀਆਂ ਨੇ, ਉਹੀ ਉਹੀ ਇੱਕ ਤਰੀਕਾ ਹੈ ਜਿਹੜਾ ਉਹ ਅਡਾਪਟ ਕੀਤਾ ਹੋਇਆ ਉਹਨਾਂ ਨੇ, ਚਾਹੇ ਮਹਾਰਾਜ ਦੀ ਰੈਲੀ ਹੈ, ਚਾਹੇ ਕੋਟ ਸ਼ਮੀਰ ਦੀ ਹੈ ਤੇ ਹੁਣ ਮੋਗੇ ਦੀ ਹੈ। ਉਹਨਾਂ ਨੇ ਸਿਰਫ ਪ੍ਰਬੰਧਕਾਂ ਤੱਕ ਹੀ ਸੀਮਿਤ ਰਹੇ ਨੇ, ਉਹਨਾਂ ਨੂੰ ਨੋਟਿਸ ਕੱਢਦੇ ਰਹੇ। ਪਰੰਤੂ ਇਹਨਾਂ ਦਾ ਜਿਸ ਤਰ੍ਹਾਂ ਕਿ ਨਵਜੋਤ ਸਿੰਘ ਸਿੱਧੂ ਦੀ ਕਾਰਜਸ਼ੈਲੀ ਨੂੰ ਦੇਖਿਆ ਜਾਵੇ, ਉਹ ਸਗੋਂ ਹੋਰ ਤਿੱਖੀ ਹੋਈ ਹੈ, ਨਾ ਕਿ ਉਹਦੇ ਉੱਪਰ ਕੋਈ ਦਬਾਅ ਆਇਆ ਜਾਂ ਉਸ ਤਰ੍ਹਾਂ ਘਟਿਆ। ਕਿਉਂਕਿ ਜਿਵੇਂ ਕੋਟ ਸ਼ਮੀਰ ਦੀ ਰੈਲੀ ਤੋਂ ਪਹਿਲਾਂ ਕੁਝ Congress ਦੇ ਜਿਹੜੇ ਟਕਸਾਲੀ ਵਰਕਰ ਸੀ ਜਾਂ ਟਕਸਾਲੀ ਲੀਡਰ ਸੀ, ਉਹਨਾਂ ਨੇ ਤਾਂ ਸਗੋਂ ਵੱਖਰੇ ਤੌਰ ਤੇ ਮੀਡੀਆ ਦੇ ਵਿੱਚ ਜਾ ਕੇ ਵੀ ਆਪਣੀਆਂ ਬਿਆਨ ਵਿਅਕਤ ਕੀਤੇ ਸੀ ਕਿ ਵੀ ਇਹ ਰੈਲੀ ਦੇ ਵਿੱਚ ਸ਼ਾਮਲ ਨਾ ਹੋ, ਪਰੰਤੂ ਫਿਰ ਵੀ ਉਹ ਰੈਲੀ ਕਰ ਗਿਆ ਸੀ। ਇਸ ਤਰ੍ਹਾਂ ਦੀ ਹੁਣ ਮੋਗੇ ਦੇ ਵਿੱਚ ਹੋਈ ਹੈ। ਇਹ Punjab ਪ੍ਰਦੇਸ਼ Congress ਦੀ ਜਿਹੜੀ ਕਾਰਜਸ਼ੈਲੀ ਆ ਉਹ ਤਕਰੀਬਨ ਇੱਕੋ ਜਿਹੀ ਲੱਗ ਰਹੀ ਹੈ, ਕੋਈ ਜ਼ਿਆਦਾ ਤਿੱਖੀ ਨਹੀਂ ਲੱਗ ਰਹੀ, ਪਰੰਤੂ ਉਸਦੇ ਬਨਿਸਬਤ ਨਵਜੋਤ ਸਿੰਘ ਸਿੱਧੂ
ਬਿਲਕੁਲ। ਹੁਣ ਅੱਗੇ ਵੇਖਣਾ ਇਹ ਵੀ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਵੱਲੋਂ ਅਗਲੀ ਕਿਸ ਕਿਹੜੀ ਤੇ ਕਿਹੜੀ ਥਾਂ ਦੀ ਜਿਹੜੀ ਰੈਲੀ ਕਿੱਥੇ ਹੋਣੀ ਹੈ, ਉਹਦਾ ਐਲਾਨ ਕਦੋਂ ਹੁੰਦਾ, ਇਹ ਇੱਕ ਉਡੀਕ ਹੈ ਇਸ ਵੇਲੇ। ਹੁਣ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਕਦਮ, ਉਹਨਾਂ ਦਾ ਅਕਸਰ ਕਹਿਣਾ ਹੈ ਕਿ ਕਦਮ ਵਾਪਸ ਨਹੀਂ ਮੋੜਦੇ, ਜਿਹੜੇ ਅਗਲੇ ਜਿਹੜੇ ਉਹਨਾਂ ਦੇ ਤੁਰੇ ਹੋਏ ਕਦਮ ਨੇ ਰੈਲੀਆਂ ਵਾਲੇ, ਉਹ ਕਿੱਧਰ ਨੂੰ ਵੱਧਦੇ ਨੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਜੇਕਰ ਕਦਮ ਨਵਜੋਤ ਸਿੰਘ ਸਿੱਧੂ ਦੇ ਹੋਰ ਅੱਗੇ ਵਧੇ ਤਾਂ ਫਿਰ Punjab ਪ੍ਰਦੇਸ਼ Congress ਕਮੇਟੀ ਲਈ ਔਖਾ ਵੀ ਹੈ। ਜੀ
ਬਿਲਕੁਲ ਸ਼ਾਇਦ ਜਿਹੜੀ ਹਾਈ ਕਮਾਂਡ ਆ ਉਹ ਇਸ ਪੱਖ ਤੋਂ ਤਿੱਖੀ ਨਿਗਾਹ ਰੱਖ ਰਹੀ ਹੈ, ਦੇਖ ਰਹੀ ਹੈ, ਸ਼ਕਤੀ ਨੂੰ ਭਾਂਪ ਰਹੀ ਹੈ ਦੋ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਹੈਗੀ ਹੈ ਜਿਹੜੀ ਸਖਤ ਲੀਡਰਸ਼ਿਪ ਹੈ ਔਰ Navjot ਸਿੰਘ ਸਿੱਧੂ ਦੀ ਹੈ, ਤੇ ਉਹਦੇ ਵਿੱਚ ਉਹ ਦੇਖ ਰਹੇ ਨੇ ਤੇ ਉਸ ਤੋਂ ਬਾਅਦ ਹੀ ਕੋਈ ਨਾ ਕੋਈ ਵੱਡਾ ਫੈਸਲਾ ਹੋਏਗਾ। ਪਰੰਤੂ
ਹਾਂ ਡਾਕਟਰ ਸਾਹਿਬ, ਜਿਵੇਂ ਇੱਕ ਇੱਕ ਗਾਇਕਾਂ ਕੋਲ ਡਫਲੀ ਹੁੰਦੀ ਹੈ ਤੇ ਇੱਕ ਸਿਆਸੀ ਡਫਲੀ, Navjot ਸਿੰਘ ਸਿੱਧੂ ਦੀ ਜਿਹੜੀ ਡਫਲੀ ਹੈ ਆਪਾਂ ਪਿੱਛੇ ਦੇਖਿਆ ਹੀ ਇੱਕ ਵੱਖਰੀ ਤਰ੍ਹਾਂ ਦੀ ਜ਼ਰੂਰ ਵੱਜਦੀ ਹੈ। ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣਦੇ ਹੈ ਤਾਂ ਉਸ ਵੇਲੇ ਨਵਜੋਤ ਸਿੰਘ ਸਿੱਧੂ ਤੇ ਮੁੱਖ ਮੰਤਰੀ ਦੇ ਰਾਹ ਵੀ ਵੱਖਰੋ ਵੱਖਰੇ ਬਣ ਉੱਠਦੇ ਹੈ। ਅਜਿਹਾ ਖਮਿਆਜਾ ਵੀ ਕਹਿ ਲਈਏ ਕਿ Congress ਨੂੰ ਭੁਗਤਣਾ ਵੀ ਪਿਆ। ਤੇ ਹੁਣ Raja Warring ਜਿਹੜੇ ਕਿ ਕਦੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਹੈ ਵਰਕਿੰਗ ਸਟਾਈਲ ਦੇ ਇੱਕ ਹਿੱਸੇਦਾਰਾਂ ਵਿੱਚੋਂ ਇੱਕ ਸਨ, ਤੇ ਹੁਣ ਉਹ Punjab ਪ੍ਰਦੇਸ਼ Congress ਦੇ ਪ੍ਰਧਾਨ ਨੇ, ਮੁਖੀ ਨੇ, ਤੇ ਹੁਣ Raja Warring ਤੇ ਨਵਜੋਤ ਸਿੰਘ ਸਿੱਧੂ ਵੱਖਰੋ ਵੱਖਰੀਆਂ ਰਾਵਾਂ ਉੱਤੇ ਨੇ। ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਦੇਖਿਆ ਜਾਂਦਾ ਸਿਆਸਤ ਦੇ ਵਿੱਚ ਕੋਈ ਕਿਸੇ ਦਾ ਮਿੱਤਰ ਨਹੀਂ ਤੇ ਕੋਈ ਦੁਸ਼ਮਣੀ ਨਹੀਂ, ਬੜੀ ਛੇਤੀ ਥੋੜੇ ਸਮੇਂ ਦੇ ਬਾਅਦ ਵੱਡੇ ਵੱਡੇ ਦੁਸ਼ਮਣਾਂ ਦੀਆਂ ਜੱਫੀਆਂ ਪੈ ਜਾਂਦੀਆਂ ਨੇ ਤੇ ਮਿੱਤਰਾਂ ਦੀ ਦੁਸ਼ਮਣੀ ਪੈ ਜਾਂਦੀ ਹੈ। ਇਸ ਤਰ੍ਹਾਂ ਦੀ
ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਹੁਣ ਦੇਖਿਆ ਹਾਲੇ ਕੱਲ ਸੁਖਪਾਲ ਸਿੰਘ ਖਹਿਰਾ ਵੱਲੋਂ ਇੱਕ ਆਪਣੀ ਧੰਨਵਾਦ ਰੈਲੀ ਰੱਖੀ ਸੀ ਪਲਾਥ ਏਰੀਏ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ, ਤਾਂ ਉਹਨਾਂ ਨੇ ਜਦੋਂ ਕਿ ਉਹਨਾਂ ਤੇ ਪਿਛਲੇ ਸਮੇਂ ਪਰਚੇ ਪਏ, ਪਰਚਿਆਂ ਸੰਬੰਧੀ ਜਿਨ੍ਹਾਂ ਨੇ ਕੋਈ ਹਾਦਾ ਨਾਰਾ ਮਾਰਿਆ, ਖਾਸ ਕਰਕੇ ਉਹਨਾਂ ਨੇ ਬੀਬੀ ਜਗੀਰ ਕੌਰ ਦਾ ਧੰਨਵਾਦ ਵੀ ਕੀਤਾ ਤੇ ਨਾਲ ਵਿਕਰਮ ਸਿੰਘ ਮਜੀਠੀਆ, ਹਾਲਾਂਕਿ ਇਹ ਦੋਨੇ ਉਹਨਾਂ ਦੇ ਕੱਟੜ ਵਿਰੋਧੀਆਂ ਦੇ ਵਿੱਚੋਂ ਇੱਕ ਨੇ, ਵੱਖਰੀਆਂ ਪਾਰਟੀਆਂ ਦੇ ਨੇ, ਤੇ ਇੱਕ ਵੱਡੀ ਚਰਚਾ ਵੀ ਰਹੀ ਬੀਬੀ ਜਗੀਰ ਕੌਰ ਸੰਬੰਧੀ, ਤਾਂ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਵੀ ਭਰੀ ਪੰਚਾਇਤ ਦੇ ਵਿੱਚ ਕਬੂਲ ਕਰ ਲਈ ਕਿ ਭਾਵੇਂ ਉਹ ਉਹਨਾਂ ਵੱਲੋਂ ਬੀਬੀ ਪ੍ਰਤੀ ਕੋਈ ਧੱਕੇ ਹੋਏ ਨੇ, ਪਰੰਤੂ ਬੀਬੀ ਨੇ ਉਹਨਾਂ ਲਈ ਜੋ ਜਿਹੜੀ ਗੱਲ ਕੀਤੀ ਹੈ ਉਹ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਖੈਰ, ਜਿੱਦਾਂ ਕਿ ਤੁਸੀਂ ਦੱਸ ਹੀ ਰਹੇ ਹੋ, ਤੇ ਨਾਲ ਸੁਖਪਾਲ ਸਿੰਘ ਖਹਿਰਾ ਵੱਲੋਂ ਵੀ ਇੱਕ Congress ਦੇ ਲਿਹਾਜ਼ ਤੋਂ ਕਹਿ ਲਈਏ ਕਿ Congress ਦੀ ਜਿਹੜੀ ਨੀਤੀ ਹੈ ਧਰਮ ਨਿਰਪੱਖ, ਉਹਦੇ ਤੋਂ ਇੱਕ ਹਟਵੀਂ ਇੱਕ ਆਪਣੀ ਸੁਰ ਵੀ ਅਪਣਾ ਲਈ ਹੈ। ਉਹਨਾਂ ਨੇ ਸਿੱਖ ਮਸਲਿਆਂ ਉੱਤੇ ਜਿਹੜੀ ਅਗਲੀ ਲੜਾਈ ਵਿੱਢਣ ਦਾ ਇੱਕ ਤਰ੍ਹਾਂ ਐਲਾਨ ਕੀਤਾ ਹੈ ਤੇ ਨਾਲ ਉਹਨਾਂ ਨੇ ਚਿੰਤਾ ਵੀ ਜ਼ਾਹਰ ਕੀਤੀ ਹੈ ਕਿ ਜੇਕਰ Congress ਤੇ ਸ਼੍ਰੋਮਣੀ ਅਕਾਲੀ ਦਲ ਦੋਨੇ ਸਿੱਖ ਮਸਲਿਆਂ ਸੰਬੰਧੀ ਜਿਹੜੀ ਆਵਾਜ਼ ਨਹੀਂ ਬੁਲੰਦ ਕਰਨਗੇ ਤਾਂ ਫਿਰ ਇਹਨਾਂ ਦੋਨਾਂ ਪਾਰਟੀਆਂ ਦਾ Punjab ਦੇ ਵਿੱਚ ਕਦੇ ਕਦੇ ਰਾਜ ਸਥਾਪਿਤ ਨਹੀਂ ਹੋਏਗਾ। ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕੁਝ ਲੀਡਰ ਨੇ ਜਿਹੜੇ ਕਿ ਲੀਹ ਪਾੜ ਕੇ ਆਪਣੇ ਤੌਰ ਤੇ ਚੱਲਦੇ ਨੇ, Punjab ਮਸਲਿਆਂ ਨੂੰ ਲੈ ਕੇ ਚੱਲ ਰਹੇ ਨੇ, ਸੁਖਪਾਲ ਸਿੰਘ ਖਹਿਰਾ ਵੀ ਉਹ ਉਹਨਾਂ ਲੀਡਰਾਂ ਦੇ ਵਿੱਚੋਂ ਇੱਕ ਆ ਜਿਹੜਾ ਕਿ Punjab ਦੇ ਮਸਲਿਆਂ ਨੂੰ ਪਿਛਲੇ ਸਮੇਂ ਤੋਂ ਚੁੱਕਦਾ ਰਿਹਾ ਹੈਗਾ, ਤੇ ਹੁਣ ਵੀ ਉਹਨੇ ਆਪਣੀ ਜੇਲ੍ਹ ਯਾਤਰਾ ਤੋਂ ਬਾਅਦ ਆ ਕੇ ਆਪਣੇ ਜਿਹੜਾ ਜਿਸ ਤਰ੍ਹਾਂ ਦਾ, ਕਿਉਂਕਿ ਜੇਲ੍ਹ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮੰਥਨ ਹੁੰਦਾ ਤੇ ਬੜਾ ਕੁਝ ਹੁੰਦਾ, ਉਸ ਤੋਂ ਬਾਅਦ
ਹੂੰ ਹਾਂ ਬਿਲਕੁਲ, ਉਹਨਾਂ ਨੇ ਨੈਲਸਨ ਮੰਡੇਲਾ ਨੂੰ ਪੜ੍ਹਿਆ, ਉਹਨਾਂ ਨੇ ਦੱਸਿਆ ਕਿ ਕਈ ਹੋਰ ਕਿਤਾਬਾਂ ਦਾ ਜ਼ਿਕਰ ਕੀਤਾ ਹੈ ਤੇ ਉਹਨਾਂ ਨੇ ਕਈ ਮਾਮਲੇ ਜਿਹੜੇ ਨੇ ਜੇਲ੍ਹ ਦੇ ਉਹ ਵੀ ਦੱਸੇ ਨੇ, ਤੇ ਨਾਲ ਜਿਹੜਾ ਉਹਨਾਂ ਨੇ Punjab ਦੀ ਗੱਲ ਕੀਤੀ ਹੈ ਉਹ ਦੱਸਿਓ ਡਾਕਟਰ ਸਾਹਿਬ ਕਿ ਜਿਹੜੀ ਹੈ Punjab ਦੇ ਵਿੱਚ ਬਾਹਰੀ ਬੰਦਾ ਆ ਕੇ ਜ਼ਮੀਨ ਨਹੀਂ ਖਰੀਦਦੇ, ਵਾਹੀਯੋਗ ਜ਼ਮੀਨ, ਉਹ ਕੀ ਮਾਮਲਾ ਹੈ ਜੀ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਤੋਂ Punjab ਨੂੰ ਇੱਕ ਸ਼ਾਮਲਾਟ ਦੀ ਤਰ੍ਹਾਂ ਵਰਤਿਆ ਗਿਆ, Punjab ਦੇ ਵਿੱਚ ਜੋ ਵੀ ਆਉਂਦਾ ਬਸ ਜਾਂਦਾ ਤੇ ਜੋ ਵੀ ਹੈ ਉਹਦੇ ਉੱਪਰ ਕਰੀ ਜਾਂਦਾ, ਕਬਜ਼ੇ ਹੋ ਰਹੇ ਨੇ Punjab ਦੇ ਵਿੱਚੋਂ। Punjab ਇੱਕ ਇਸ ਤਰ੍ਹਾਂ ਦਾ ਇੱਕ ਖੇਤਰ ਬਣ ਚੁੱਕਿਆ ਤੇ Punjab ਦੇ ਵਿੱਚੋਂ ਜਿਹੜੇ ਰੁਜ਼ਗਾਰ ਦੇ ਮੌਕੇ ਘਟ ਰਹੇ ਨੇਗੇ ਤੇ ਪੰਜਾਬੀਆਂ ਦੇ ਪ੍ਰਵਾਸ ਕਰਨ ਦੇ ਕਾਰਨ ਹੋਰ ਤਰ੍ਹਾਂ ਦੇ ਐਲੀਮੈਂਟ ਵੀ ਇੱਥੇ ਆ ਰਹੇ ਨੇ।
ਹੂੰ ਹੂੰ
Punjab ਹਾਲਾਂਕਿ ਜਿਹੜਾ ਕਿ ਬਹੁਤ ਵੱਡਾ ਖੁਸ਼ਹਾਲ ਸੂਬਾ ਸੀ, ਜਿਸ ਦੀ ਬੜੀ ਵੱਡੀ ਦੇਣ ਸੀ Punjab ਦੀ, ਹਿੰਦੁਸਤਾਨ ਹੀ ਨਹੀਂ ਵਿਸ਼ਵ ਭਰ ਦੇ ਵਿੱਚ Punjab ਨੂੰ ਜਾਣਿਆ ਜਾਂਦਾ ਸੀ ਤੇ ਪੰਜਾਬੀਆਂ ਦੀ ਜਿਹੜੀ ਇਹ ਇੱਕ ਵੱਖਰੀ ਸ਼ਾਨ ਹੁੰਦੀ ਸੀ।
ਹੂੰ ਹੂੰ
ਪਰ ਪਿਛਲੇ ਸਮੇਂ ਤੋਂ Punjab ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਤੇ ਹੋਰ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੇ ਵਿੱਚ ਬੜੀ ਬੁਰੀ ਤਰ੍ਹਾਂ ਫਸਿਆ ਹੋਇਆ।
ਜੀ।
ਤੇ ਇਹ ਇਸ ਸੰਬੰਧ ਦੇ ਵਿੱਚ ਪੰਜਾਬੀਆਂ ਦੇ, ਕਿਉਂਕਿ Punjabi ਬੜੇ ਉਦਮੀ ਨੇ ਕਿ ਪਹਿਲਾਂ ਵੀ ਉਹਨਾਂ ਨੇ ਜਾ ਕੇ Punjab ਤੋਂ ਬਾਹਰਲੇ ਸੂਬਿਆਂ ਦੇ ਵਿੱਚ ਆਪਣੇ ਜੰਗਲਾਂ ਨੂੰ ਆਬਾਦ ਕੀਤਾ, ਬੜਾ ਤਰਾਈ ਦੇ ਜੰਗਲਾਂ ਨੂੰ ਆਬਾਦ ਕੀਤਾ, ਹੋਰ ਜਗ੍ਹਾ ਤੇ ਵੀ ਜਾ ਕੇ ਉਹਨਾਂ ਨੇ ਆਪਣੇ ਉਦਮ ਦੇ ਨਾਲ ਟਰਾਂਸਪੋਰਟ ਦੇ ਬਿਜ਼ਨਸ ਦੇ ਵਿੱਚ ਥਰੂ ਆਊਟ India ਉਹਨਾਂ ਨੇ ਆਪਣਾ ਕਾਰੋਬਾਰ ਸਥਾਪਿਤ ਕੀਤੇ।
ਹੂੰ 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 ਜੀ।
ਪਰੰਤੂ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਕੁਝ ਸਰਕਾਰਾਂ ਨੇ ਕਈ ਜਗ੍ਹਾ ਦੇ ਉੱਪਰ ਇਸ ਤਰ੍ਹਾਂ ਦੇ ਨਿਯਮ ਬਣਾਏ ਹੋਏ ਨੇ, ਉਹਨਾਂ ਦੀ ਆਪਣੀ ਵੱਖਰੀ ਹੈ।
ਬਿਲਕੁਲ ਬਿਲਕੁਲ।
ਜਿਸ ਤਰ੍ਹਾਂ ਕਿ Punjabi ਇਹ ਕੀ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ, ਪ੍ਰਾਪਰਟੀ ਨਹੀਂ ਖਰੀਦ ਸਕਦੇ, ਰਾਜਸਥਾਨ ਦੇ ਵਿੱਚ, ਗੁਜਰਾਤ ਦੇ ਵਿੱਚ, ਇਸ ਤਰ੍ਹਾਂ ਕਈ ਸਟੇਟਾਂ ਦੇ ਵਿੱਚ ਇਹ ਇਹ ਨਿਯਮ ਬਣੇ ਹੋਏ ਨੇ।
ਹੂੰ ਹੂੰ
ਜਾਂ ਯੂਪੀ ਦੇ ਵਿੱਚ ਜਿਹੜਾ ਕਿ ਜਿਹੜੀ ਕਿ ਕਿਸਾਨਾਂ ਨੇ, ਪੰਜਾਬੀਆਂ ਨੇ ਕਿਸੇ ਵੇਲੇ ਜ਼ਮੀਨ ਆਬਾਦ ਕੀਤੀ ਸੀ, ਪਰੰਤੂ ਉੱਥੇ ਇੱਕ ਸਰਕਾਰ ਅਜਿਹੀ ਆਈ ਤੇ ਉਹਨੇ ਥਾਰੂਆਂ ਦੀ ਜਿਹੜੀ ਜ਼ਮੀਨ ਸੀਗੀ ਉਹਨਾਂ ਤੋਂ ਕਿਸਾਨਾਂ ਨੂੰ ਬੇਦਖਲਾ ਕਰਨ ਦਾ ਵੀ ਉਪਰਾਲਾ ਕੀਤਾ ਗਿਆ ਸੀ। ਉਹ ਵੀ ਕੇਸ ਚੱਲ ਰਹੇ ਨੇ, ਬੜੀ ਲੰਬਾ ਲੰਬੀ ਜਦੋਜਹਿਦ ਇਸ ਤਰ੍ਹਾਂ ਕਿਸਾਨਾਂ ਨੂੰ ਤੇ ਪੰਜਾਬੀਆਂ ਨੂੰ ਕਰਨੀ ਪੈ ਰਹੀ ਹੈ।
ਹੂੰ
ਇਹ ਮੁੱਦੇ ਨੂੰ ਸੁਖਪਾਲ ਸਿੰਘ ਖਹਿਰਾ ਨੇ ਚੁੱਕਿਆ ਕਿ Punjab ਦੇ ਵਿੱਚ ਵੀ ਇਸ ਤਰ੍ਹਾਂ ਦੇ ਕਾਨੂੰਨ ਬਣਾਏ ਜਾਣੇ ਚਾਹੀਦੇ ਨੇ ਕਿ Punjab ਦੇ ਵਿੱਚ ਗੈਰ ਪੰਜਾਬੀਆਂ ਦੇ ਉੱਪਰ ਜਿਹੜਾ ਅੰਕੁਸ਼ ਲੱਗ ਸਕੇ, ਨੌਕਰੀਆਂ ਦੇ ਉੱਪਰ ਰੁਕਾਵਟ ਪਵੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ Punjab ਦੀ ਜਿਹੜੀ ਟੇਲ ਐਂਡ ਸੀ ਉਹ ਬਾਹਰ ਚਲੀ ਗਈ ਹੈ। ਜਿਵੇਂ ਅਖਬਾਰਾਂ 'ਚ ਪੜ੍ਹਦੇ ਰਹਿੰਦੇ ਹਾਂ ਆਪਾਂ, ਅਕਸਰ ਦੇਖਦੇ ਹਾਂ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਨੇ।
ਹਾਂ, ਸੁਖਪਾਲ ਸਿੰਘ ਖਹਿਰਾ ਨੇ ਖਾਸ ਕਰਕੇ ਵਾਹੀਯੋਗ ਜ਼ਮੀਨ ਦੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਵੀ ਇੱਥੇ ਆਉਣ ਲੋਕ, ਪ੍ਰਵਾਸੀ ਆਉਣ, ਇੱਥੋਂ ਕਮਾਈ ਕਰਨ, ਪਰੰਤੂ ਵਾਹੀਯੋਗ ਜ਼ਮੀਨ ਦੇ ਮਾਲਕੀ ਦੇ ਜਿਹੜੇ ਹੱਕ ਨੇ ਉਹ Punjab ਦੇ ਅਸਲੀ ਵਾਰਸਾਂ ਦੇ ਕੋਲ ਹੀ ਰਹਿਣ। ਜੀ
ਬਿਲਕੁਲ ਜੀ, Punjab ਦੇ ਵਿੱਚੋਂ ਇਸ ਤਰ੍ਹਾਂ ਦੀ Punjab ਦੀ ਜਿਹੜੀ ਡੈਮੋਗ੍ਰਾਫਿਕ ਤਬਦੀਲੀ ਆ ਰਹੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਗੰਭੀਰ ਸਿੱਟੇ ਸਾਹਮਣੇ ਆਉਣਗੇ।
ਬਿਲਕੁਲ। ਉਹਨਾਂ ਨੇ Punjab ਦੀ ਜਿਹੜੀ ਪੱਗ ਉਹਦੀ ਰਾਖੀ ਲਈ ਤੇ Punjabi ਭਾਸ਼ਾ ਦੀ ਜਿਹੜੀ ਰਾਖੀ ਲਈ ਪਹਿਰੇਦਾਰੀ ਦੀ ਵੀ ਗੱਲ ਕੀਤੀ, ਤੇ ਨਾਲ ਜਿਹੜੀ ਉਹਨਾਂ ਨੇ ਵੱਡੀ ਗੱਲ ਕੀਤੀ ਹੈ ਕਿ ਪਿਛਲੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇੱਕ ਬਿੱਲ ਲਿਆਂਦਾ ਸੀ ਜਿਹੜਾ ਵਾਹੀਯੋਗ ਜ਼ਮੀਨ ਹੈ ਉਹ ਗੈਰ Punjabi ਨਾ ਖਰੀਦ ਸਕਣ ਬਾਹਰਲੇ ਰਾਜਾਂ ਦੇ, ਇਹਦੇ ਤੇ ਅੰਕੁਸ਼ ਲੱਗੇ ਇਸ ਸੰਬੰਧੀ। ਤੇ ਉਹਨਾਂ ਨੇ ਗਿਲਾ ਕੀਤਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਜਾਂ ਸਪੀਕਰ ਵੱਲੋਂ ਉਸ ਬਿੱਲ ਨੂੰ ਪਾਸ ਕਰਵਾਉਣ ਲਈ ਉਨੀ ਤਵੱਜੋ ਨਹੀਂ ਦਿੱਤੀ ਗਈ। ਜੀ।
ਭਿੰਡਰ ਸਾਹਿਬ, Punjab ਦੇ ਮਸਲਿਆਂ ਬਾਰੇ ਕਿਉਂਕਿ ਠੀਕ ਹੈ ਸੁਖਪਾਲ ਸਿੰਘ ਖਹਿਰਾ ਨੇ ਬਹੁਤ ਜਦੋਜਹਿਦ ਕਰ ਰਹੇ ਨੇ, ਉਹਨਾਂ ਨੇ ਆਪਣਾ ਉਹ ਦੱਸਿਆ, ਉਹਨਾਂ ਦੀ ਆਪਣੀ ਪਾਰਟੀ ਦਾ ਵੱਖਰਾ ਏਜੰਡਾ ਹੈ ਤੇ Punjab ਦੀ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੀ ਹਾਈ ਕਮਾਂਡ ਆ, ਉਹਨਾਂ ਦੇ ਆਪਣੀ ਕੰਪਲਸ਼ਨ ਜਿਹਨੇ ਆਪਣੇ ਏਜੰਡੇ ਨੇ, ਇਹ ਇਹ ਤਾਂ ਰਾਜਸੀ ਮਸਲਾ ਹੈ।
ਹੂੰ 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 ਹੂੰ
ਪਰੰਤੂ ਜੇ ਜਿੱਥੋਂ ਤੱਕ ਮੋਟੇ ਤੌਰ ਤੇ ਦੇਖਿਆ ਜਾਵੇ ਤਾਂ Punjab ਦੀ ਜਵਾਨੀ ਨੂੰ ਬਚਾਉਣ ਦੇ ਲਈ, Punjab ਦੀ ਭਾਸ਼ਾ ਨੂੰ ਬਚਾਉਣ ਦੇ ਲਈ, Punjabi ਖਿੱਤੇ ਨੂੰ ਬਚਾਉਣ ਦੇ ਲਈ, Punjab ਦੀ ਪੱਗ ਨੂੰ ਬਚਾਉਣ ਦੇ ਲਈ ਜੋ ਜੋ ਇਸ਼ੂਜ਼ Sukhpal Khaira ਨੇ ਚੁੱਕੇ ਨੇ, ਉਹ ਤਰਕ ਸੰਗਤ ਨੇ, ਉਹਨਾਂ ਦੇ ਉੱਪਰ ਕੁਝ ਸੰਵਾਦ ਰਚਣ ਦੀ ਰਚਾਉਣ ਦੀ ਜ਼ਰੂਰਤ ਹੈ, ਜਿਸ ਤੋਂ ਇਹ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਆਪਣੀ Congress ਪਾਰਟੀ ਤੋਂ ਵੀ ਹਟ ਕੇ ਕਿਸੇ ਵੱਖਰੀ ਦਿਸ਼ਾ ਦੇ ਵਿੱਚ ਇਸ ਤਰ੍ਹਾਂ ਦਾ ਆਪਣਾ ਜਿਹੜਾ ਇੱਕ ਸੰਵਾਦ ਰਚਾ ਰਹੇ ਨੇ।
ਹਾਂ
ਉਹਨਾਂ ਨੇ Punjab ਦੇ ਧਾਰਮਿਕ ਮੁੱਦਿਆਂ ਬਾਰੇ ਵੀ ਸਵਾਲ ਉਠਾਇਆ ਹੈਗਾ, ਇਸ ਤਰ੍ਹਾਂ ਕਿ Punjab ਦੀ ਜਵਾਨੀ।
ਹਾਂ ਪਿਛਲੇ ਸਮੇਂ ਉਹ ਸਿੱਖ ਮਸਲਿਆਂ ਸੰਬੰਧੀ ਵੀ ਉਹ ਅਕਸਰ ਹੀ ਜਿਹੜੀ ਆਵਾਜ਼ ਬੁਲੰਦ ਕਰਦੇ ਰਹਿੰਦੇ ਨੇ। ਤੇ ਡਾਕਟਰ ਸਾਹਿਬ, ਆਪਾਂ ਅੱਗੇ ਆਈਏ ਕਿ ਸਾਬਕਾ ਰਾਸ਼ਟਰਪਤੀ Ram Nath Kovind ਦੀ ਅਗਵਾਈ ਹੇਠ ਪਿਛਲੇ ਸਮੇਂ ਇੱਕ ਕਮੇਟੀ ਗਠਿਤ ਹੋਈ ਸੀ ਇੱਕ ਰਾਸ਼ਟਰ ਇੱਕ ਚੋਣ ਲਈ। ਉਹ ਕਮੇਟੀ ਕਿੱਥੇ ਖੜੀ ਹੈ, ਕੀ ਸਰਗਰਮੀ ਹੈ, ਕੀ ਦਿਸ਼ਾ ਯਾਨੀ ਕਿ ਸਾਹਮਣੇ ਆ ਰਹੀ ਹੈ, ਕਦੋਂ ਕੀ ਇੱਕ ਰਾਸ਼ਟਰ ਇੱਕ ਚੋਣ ਵੱਲ ਗੱਲ ਤੁਰੇਗੀ ਜਾਂ ਨਹੀਂ ਤੁਰੇਗੀ, ਮਾਮਲਾ ਅਸਲ 'ਚ ਕਿੱਥੇ ਖੜਾ ਹੈ? ਜੀ
ਪਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸ਼੍ਰੀ Ram Nath Kovind ਦੀ ਅਗਵਾਈ ਹੇਠਲੀ ਹਾਈ ਪਾਵਰਡ ਕਮੇਟੀ ਨੇ ਪਿਛਲੇ ਸਮੇਂ ਤੋਂ ਕਾਰਜ ਆਪਣਾ ਆਰੰਭਿਆ ਹੋਇਆ, ਉਹਨਾਂ ਦੇ ਮੁਤਾਬਕ ਇਹ ਹੈ ਕਿ ਉਹਨਾਂ ਨੂੰ ਇੱਕੀ ਹਜ਼ਾਰ ਤੱਕ ਸੁਝਾਅ ਪ੍ਰਾਪਤ ਹੋਏ ਨੇ ਵੱਖੋ ਵੱਖਰੀਆਂ ਧਿਰਾਂ ਦੇ ਵਿੱਚ।
ਜੀ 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 ਅੱਛਾ ਜੀ।
ਉਹਨਾਂ ਨੇ ਪਬਲਿਕ ਤੋਂ
ਅੱਛਾ, ਸਜ਼ਾ ਸਜ਼ਾ ਕਮੇਟੀ ਨੇ ਮੰਗੇ ਸੀ ਦੇਸ਼ ਵਾਸੀਆਂ ਜੀ,
ਮੰਗੇ ਹਿੰਦੁਸਤਾਨ ਵਾਸੀਆਂ ਤੋਂ ਅਤੇ ਪੋਲੀਟੀਕਲ ਪਾਰਟੀਆਂ ਤੋਂ, ਸੰਤਾਲੀ ਪੋਲੀਟੀਕਲ ਪਾਰਟੀਆਂ ਤੋਂ ਉਹਨਾਂ ਨੇ ਸੁਝਾਅ ਮੰਗੇ ਸੀ, ਜਿਨ੍ਹਾਂ ਦੇ ਵਿੱਚੋਂ ਹਾਲ ਤੱਕ ਸਤਾਰਾਂ ਪਾਰਟੀਆਂ ਵੱਲੋਂ ਹੀ ਸੁਝਾਅ ਦਿੱਤੇ ਗਏ ਨੇ ਤੇ ਜਿਹਦੇ ਵਿੱਚ Congress ਪਾਰਟੀ ਦੇ ਕਈ ਪਾਰਟੀਆਂ ਨੇ ਉਸ ਦੇ ਵਿਰੋਧ ਕੀਤਾ ਕਿ ਇੱਕ ਰਾਸ਼ਟਰ ਇੱਕ ਚੋਣ ਦੇ ਸੁਝਾਅ ਦਾ।
ਜੀ ਜੀ ਹੂੰ ਜੀ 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 ਹੂੰ ਹਾਂ ਬਿਲਕੁਲ ਬਿਲਕੁਲ, ਜਿਹਦੇ ਵਿੱਚ ਟੀਐਮਸੀ ਵੀ ਹੈ ਤੇ ਸ਼ਾਇਦ ਆਪ ਵੀ ਪਾਰਟੀ ਹੈ ਜੀ, Congress ਤੋਂ ਇਲਾਵਾ।
ਤੇ ਇੱਕੀ ਹਜ਼ਾਰ ਸੁਝਾਅ ਜਿਹੜੇ ਉਹਨਾਂ ਨੂੰ ਪ੍ਰਾਪਤ ਹੋਏ ਨੇ, ਉਹਨਾਂ ਵਿੱਚੋਂ ਇਹ ਮਾਲੂਮ ਹੋ ਰਿਹਾ, ਇਹ ਸਾਹਮਣੇ ਆ ਰਿਹਾ ਕਿ ਇਕਿਆਸੀ ਪਰਸੈਂਟ ਸੁਝਾਵਾਂ ਨੇ ਇੱਕ ਰਾਸ਼ਟਰ ਇੱਕ ਚੋਣ ਦੇ ਮਤੇ ਦੀ ਪ੍ਰੋੜਤਾ ਕੀਤੀ ਹੈ।
ਜੀ
ਇਸ ਤਰ੍ਹਾਂ ਦਾ ਇਹ ਕਾਰਜ ਚੱਲ ਰਿਹਾ ਹੈ। ਤੇ ਦੂਸਰੇ ਪਾਸੇ
ਓਕੇ ਓਕੇ ਕਹਿਣ ਦਾ ਭਾਵ ਕਿ ਮੋਦੀ ਸਰਕਾਰ ਦਾ ਜਿਹੜਾ ਇਰਾਦਾ ਹੈ ਉਹ ਅੱਗੇ ਵਧ ਰਿਹਾ ਹੈ। ਕਮੇਟੀ ਫਿਰ ਅਕਸਰ ਆਪਾਂ ਨੂੰ ਲੱਗ ਹੀ ਰਿਹਾ ਕਿ ਇਕਿਆਸੀ ਪਰਸੈਂਟ ਜੇਕਰ ਇਸ ਹੱਕ ਦੇ ਵਿੱਚ ਨੇ ਵੀ ਇੱਕ ਰਾਸ਼ਟਰ ਇੱਕ ਚੋਣ ਹੋਏ ਤਾਂ ਫਿਰ ਕੋਈ ਦੋ ਰਾਵਾਂ ਨਹੀਂ ਕਿ ਕਮੇਟੀ ਕਿਸ ਤਰ੍ਹਾਂ ਦੀ ਰਿਪੋਰਟ ਜਾਂ ਕਿਸ ਤਰ੍ਹਾਂ ਦੀ ਸਿਫਾਰਿਸ਼ ਭਾਰਤ ਸਰਕਾਰ ਨੂੰ ਕਰਨ ਵਾਲੀ ਹੈ। ਜੀ ਡਾਕਟਰ ਸਾਹਿਬ।
ਇਹ ਭਿੰਡਰ ਸਾਹਿਬ, ਇਹ ਤਾਂ ਠੀਕ ਹੈ, ਸਪਸ਼ਟ ਹੋ ਰਿਹਾ ਵੀ ਸਾਹਮਣੇ ਆ ਰਿਹਾ ਜਿਸ ਤਰ੍ਹਾਂ ਦੀ ਵੀ ਰਾਏ ਇਸ ਇਹਦੇ ਪੱਖ ਦੇ ਵਿੱਚ ਜਾਏਗੀ।
ਹੂੰ ਹੂੰ
ਬਾਕੀ ਤਾਂ ਚਲੋ ਜਦੋਂ ਉਹਨਾਂ ਨੇ ਰਾਏ ਭੇਜਣੀ ਹੈ, ਸਲਾਹ ਆਏਗੀ, ਜਿਸ ਤਰ੍ਹਾਂ ਦੇ ਜਿਹੜੇ ਸੰਕੇਤ ਆ ਰਹੇ ਨੇ ਇਹਨਾਂ ਤੋਂ ਇਹਦੀ ਹੱਕ ਦੇ ਵਿੱਚ ਆ ਰਹੇ ਨੇ।
ਹੂੰ
ਪਰੰਤੂ ਦੂਸਰੇ ਪਾਸੇ ਜਿਹੜੇ ਭਾਰਤ ਦਾ ਚੋਣ ਕਮਿਸ਼ਨ ਹੈ, ਉਹਨਾਂ ਨੇ ਵੀ ਆਪਣੀ ਇੱਕ ਸੁਝਾਅ ਭੇਜਿਆ, ਚਿੱਠੀ ਭੇਜੀ ਹੈ ਜਿਹੜੀ ਕਿ ਸਰਕਾਰ ਨੂੰ ਭੇਜੀ ਹੈ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਜਿਹੜੇ ਪੂਰੇ ਹਿੰਦੁਸਤਾਨ ਦੇ ਵਿੱਚ ਬਾਰਾਂ ਲੱਖ ਦੇ ਕਰੀਬ ਪੋਲਿੰਗ ਬੂਥ ਨੇ ਜਿੱਥੇ ਕਿ ਈ ਵੀ ਐਮ ਮਸ਼ੀਨਾਂ ਲੱਗਣੀਆਂ ਨੇਗੀਆਂ।
ਹੂੰ ਹੂੰ
ਉਹਨਾਂ ਨੇ ਈ ਵੀ ਐਮ ਦਾ ਮਸਲਾ ਖੜਾ ਕੀਤਾ ਵੀ ਈ ਵੀ ਐਮ ਮਸ਼ੀਨ ਦੇ ਵਿੱਚ ਕੀ ਹੁੰਦਾ, ਉਹਦੇ ਵਿੱਚ ਕਹਿੰਦੇ ਡਬਲ ਯੂਨਿਟ ਲੱਗਣਗੇ, ਬਾਰਾਂ ਲੱਖ ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇ, ਬਾਰਾਂ ਲੱਖ ਦੇ ਦੁੱਗਣੇ, ਕਿਉਂਕਿ ਇੱਕ ਵਿਧਾਨ ਸਭਾ ਦਾ ਤੇ ਇੱਕ ਲੋਕ ਸਭਾ ਸਭਾ ਵਾਸਤੇ, ਜਿਹਦੇ ਵਿੱਚ ਹੁੰਦਾ ਬੈਲਟਿੰਗ ਯੂਨਿਟ, ਕੰਟਰੋਲ ਯੂਨਿਟ ਤੇ ਬੀਵੀ ਪੈਟ ਮਸ਼ੀਨ, ਇਹ ਤਿੰਨ ਮਿੰਟ ਹੁੰਦਾ ਇਹਦੇ ਲਈ ਹੈ।
ਹੂੰ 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 ਜੀ ਜੀ ਜੀ
ਇਹਦੇ ਸੰਬੰਧੀ ਉਹਨਾਂ ਨੇ ਸਵਾਲ ਖੜਾ ਕੀਤਾ ਵੀ ਇਹਨਾਂ ਦੀ ਪ੍ਰੋਡਕਸ਼ਨ ਅਤੇ ਇਹਨਾਂ ਦਾ ਰੱਖ ਰਖਾਵ ਕੀ ਇਹ ਸੰਭਵ ਹੋਵੇਗਾ, ਜਿਹਦੇ ਤੋਂ ਇਹ ਲੱਗ ਰਿਹਾ ਵੀ ਦੋ ਹਜ਼ਾਰ ਉਨੱਤੀ ਤੱਕ ਇਹ ਸ਼ਾਇਦ ਸਿਰੇ ਨਾ ਚੜ ਸਕੇ, ਕਿਉਂਕਿ ਹੁਣ ਸਮਾਂ ਬਹੁਤ ਥੋੜਾ, ਉਨੇ ਚਿਰ ਦੇ ਵਿੱਚ ਇੰਨੀਆਂ ਮਸ਼ੀਨਾਂ ਕਿਸ ਤਰ੍ਹਾਂ ਪ੍ਰੋਡਿਊਸ ਕੀਤੀਆਂ ਜਾਣਗੀਆਂ ਅਤੇ ਉਹਨਾਂ ਦਾ ਰੱਖ ਰਖਾਅ ਕੀ ਸੰਭਵ ਹੋਗਾ। ਉਹਦੇ ਲਈ ਉਹਨਾਂ ਨੇ ਰਕਮ ਦੀ ਵੀ ਗੱਲ ਕੀਤੀ ਹੈ ਵੀ ਦਸ ਹਜ਼ਾਰ ਕਰੋੜ ਰੁਪਈਆ ਇਸ ਦੇ ਲਈ ਵੱਖਰੇ ਤੌਰ ਤੇ ਲੱਗੇਗਾ।
ਹਾਂ ਹਾਂ ਬਿਲਕੁਲ ਡਾਕਟਰ ਸਾਹਿਬ, ਚਲੋ ਵਿੱਤੀ ਲਿਹਾਜ਼ ਤੋਂ ਤਾਂ ਭਾਰਤ ਸਰਕਾਰ ਅਜਿਹੀ ਰਕਮ ਅਦਾ ਕਰ ਸਕੇਗੀ, ਪਰੰਤੂ ਸਵਾਲ ਹੈ ਕਿ ਜਿਹੜੇ ਤਕਨੀਕੀ ਲਿਹਾਜ਼ ਤੋਂ ਜਿਹੜੇ ਇਹ ਪ੍ਰਬੰਧ ਹੋਣੇ ਨੇ ਉਹਦੇ ਉੱਤੇ ਇੱਕ ਬੜਾ ਵੱਡਾ ਸਵਾਲ ਹੈ। ਜੀ।
ਹਾਂਜੀ, ਇਹੀ ਹੈ ਨਾ, ਇਹ ਡਬਲ ਯੂਨਿਟਾਂ ਲੱਗਣੀਆਂ ਨੇ ਦਸ ਬਾਰਾਂ ਲੱਖ, ਫਿਰ ਉਹਦੇ ਲਈ ਜਿਹੜੀਆਂ ਖਰਾਬ ਹੋਣਗੀਆਂ ਉਹਦੇ ਲਈ ਵੀ ਵੱਖਰੀਆਂ ਮਸ਼ੀਨਾਂ ਰੱਖਣੀਆਂ ਪੈਣਗੀਆਂ।
ਹੂੰ
ਇੰਨੀਆਂ ਮਸ਼ੀਨਾਂ ਕੀ ਪ੍ਰੋਡਿਊਸ ਕਰ ਸਕਾਂਗੇ ਜਾਂ ਇਹਨਾਂ ਦਾ ਰੱਖ ਰਖਾਵ ਹੋ ਸਕੇਗਾ?
ਹੂੰ ਹੂੰ
ਇਹ ਇਹ ਹੈ ਕਿਉਂਕਿ ਇੱਕ ਮਸ਼ੀਨ ਦੀ ਜਿਹੜੀ ਉਹਨਾਂ ਨੇ ਮਿਆਦ ਮਿਥੀ ਹੈ ਪੰਦਰਾਂ ਸਾਲ ਤੱਕ ਹੈ, ਪੰਦਰਾਂ ਸਾਲ ਤੋਂ ਬਾਅਦ ਫਿਰ ਇਹ ਹੋਏਗਾ। ਪਰੰਤੂ ਦੂਸਰੇ ਪਾਸੇ ਇਹ ਵੀ ਮੁੱਦੇ ਉੱਠ ਰਹੇ ਨੇ Congress ਪਾਰਟੀ ਵੱਲੋਂ ਵੀ ਤੇ ਕੁਝ ਹੋਰ ਪਾਰਟੀਆਂ ਵੱਲੋਂ ਵੀ ਬਈ ਈ ਵੀ ਐਮ ਦੀ ਜਗ੍ਹਾ ਤੇ ਮੈਨੂਅਲ ਜਿਹੜੀ ਬੈਲਟ ਪੇਪਰ ਦੇ ਰਾਹੀਂ ਹੀ ਚੋਣ ਕਰਵਾਈ ਜਾਵੇ, ਇਹ ਮਸਲੇ ਵੀ ਨੇ।
ਹੂੰ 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 ਹਾਂ ਹਾਂ ਬਿਲਕੁਲ ਬਿਲਕੁਲ, ਇਹ ਜਿੱਥੇ ਕਈ ਪਾਰਟੀਆਂ ਨੇ ਉਠਾਈਆਂ ਨੇ, ਇੱਥੋਂ ਤੱਕ ਕਿ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇੱਕ ਪਿਛਲੇ ਸਮੇਂ ਅਜਿਹੀ ਆਵਾਜ਼ ਬੁਲੰਦ ਕੀਤੀ ਹੈ।
ਤੇ ਤੇ ਨਾਲ ਹੀ ਇਹ ਵੀ ਹੈ
ਜੀ।
ਨਾਲ ਹੀ ਇਹ ਹੈ ਕਿ ਪੰਜ ਵਿਧਾਨਕ ਜਿਹੜੇ ਹੈਗੇ ਉਹ ਸੋਧਾਂ ਕਰਨੀਆਂ ਪੈਣਗੀਆਂ ਪੰਜ ਮਸਲਿਆਂ ਦੇ ਉੱਪਰ ਵਿਧਾਨਕ ਸੋਧਾਂ। ਇਸ ਤੋਂ ਪਹਿਲਾਂ ਜਦੋਂ ਕਿ ਇਹ ਇੱਕ ਇੱਕ ਰਾਸ਼ਟਰ ਇੱਕ ਚੋਣ ਦਾ ਫੈਸਲਾ ਕੀਤਾ ਜਾਣਾ ਤਾਂ ਉਹ ਪੰਜ ਵਿਧਾਨਕ ਸੋਧਾਂ ਵੀ ਕਰਨੀਆਂ ਜ਼ਰੂਰੀ ਨੇ।
ਹੂੰ
ਕੀ ਉਹ ਸੰਭਾਵਨਾਵਾਂ ਹੈ ਹੁਣ ਉਹਦੇ ਲਈ? ਕਿਉਂਕਿ ਸੰਵਿਧਾਨਕ ਸੋਧਾਂ ਜਿਹੜੀਆਂ ਕਰਨੀਆਂ ਨੇ ਉਹ ਪਾਰਲੀਮੈਂਟ ਕਰੇਗੀ ਤੇ ਉਹਦਾ ਪ੍ਰਕਿਰਿਆ ਲੰਬੀ ਪ੍ਰਕਿਰਿਆ ਵੀ, ਉਹ ਸੰਭਾਵਨਾਵਾਂ ਨਹੀਂ ਜਾਪਦੀਆਂ ਵੀ ਇਹ ਸਿਰੇ ਚੜ ਜਾਵੇ। ਤੇ ਦੂਸਰੀ ਤਰ ਤਰਫ ਜਿਹੜਾ ਦਲ ਬਦਲੂ ਕਮਿਸ਼ਨ ਐਕਟ ਹੈ ਉਹਦੇ ਵਿੱਚ ਵੀ ਸੋਧ ਕਰਨੀ ਪੈਣੀ ਹੈ। ਇਹ ਸਾਰੀਆਂ ਸੋਧਾਂ ਕਰਨ ਦੇ ਲਈ ਇੱਕ ਕਾਨੂੰਨੀ ਪ੍ਰਕਿਰਿਆ ਹੈ ਜਿਹਦੇ ਲਈ ਇੱਕ ਵੱਖਰਾ ਸਮਾਂ ਲੱਗਣ ਦੀ ਸੰਭਾਵਨਾਵਾਂ ਨੇ, ਜਿਹਨੂੰ ਪਾਰਲੀਮੈਂਟ ਨੇ ਪਾਸ ਕਰਨਾ, ਫਿਰ ਉਹ ਪਾਸ ਹੋਣ ਤੋਂ ਬਾਅਦ ਰਾਸ਼ਟਰਪਤੀ ਪਾਸ, ਤੇ ਇਹ ਇਹ ਇੱਕ ਲੰਬੀ ਪ੍ਰਕਿਰਿਆ ਹੈ। ਦੇਖਣ ਵਾਲੀ ਗੱਲ ਹੈ ਵੀ ਸਰਕਾਰ ਇਹਨੂੰ ਕਿਸ ਤਰ੍ਹਾਂ ਨੇਪਰੇ ਚਾੜ੍ਹਦੀ ਹੈ ਜਾਂ ਸਰਕਾਰ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ ਵੀ ਕਿ ਕੀ ਆਰਡੀਨੈਂਸ ਲਿਆ ਕੇ ਇਹਨੂੰ ਉਹ ਕਰਦੀ ਹੈ, ਕਿਉਂਕਿ ਬੜਾ ਵੱਡਾ ਗੰਭੀਰ ਰਾਸ਼ਟਰ ਦਾ ਮਸਲਾ ਹੈ ਜਿਹੜਾ ਹਿੰਦੁਸਤਾਨ ਦੀ ਰਾਜਨੀਤੀ ਨਾਲ ਜੁੜਿਆ ਹੋਇਆ।
ਹਾਂ ਬਿਲਕੁਲ। ਹੂੰ ਹੂੰ
ਇਸ ਸੰਬੰਧੀ ਦੇਖਣ ਵਾਲੀ ਗੱਲ ਤਾਂ ਇਹ ਹੈ। ਬਾਕੀ ਦੀ ਜਿਹੜੀ ਪਹਿਲੂ ਸੀ ਉਹਨਾਂ ਬਾਰੇ ਸਰਕਾਰ ਕਰ ਸਕਦੀ ਹੈ। ਜੀ ਜੀ
ਹਾਂ ਬਿਲਕੁਲ ਡਾਕਟਰ ਸਾਹਿਬ, ਭਾਵੇਂ ਕਿ ਭਾਰਤ ਸਰਕਾਰ ਨੇ ਬੜੀ ਉੱਚ ਤਾਕਤੀ ਵੱਡੀ ਕਮੇਟੀ ਗਠਿਤ ਕੀਤੀ ਹੈ ਇੱਕ ਰਾਸ਼ਟਰ ਇੱਕ ਚੋਣ ਲਈ, ਜਿਹਦੀ ਵਾਗਡੋਰ ਕਹਿ ਰਹੇ ਕਿ ਸਾਬਕਾ ਰਾਸ਼ਟਰਪਤੀ ਨੂੰ, ਸ਼ਾਇਦ ਅਜਿਹੀ ਪਹਿਲੀ ਇਹ ਇੱਕ ਕਮੇਟੀ ਹੋਏਗੀ ਜਿਹਦੀ ਜਿਹੜੀ ਵਾਗਡੋਰ ਕਹਿੰਦਾ ਭਾਵ ਕਿ ਸਾਬਕਾ ਰਾਸ਼ਟਰਪਤੀ ਦੇ ਹਵਾਲੇ ਕੀਤੀ ਹੈ। ਪਰੰਤੂ ਦੂਜੇ ਬੰਨੇ ਇੱਕ ਰਾਸ਼ਟਰ ਇੱਕ ਚੋਣ ਲਈ ਜਿੱਦਾਂ ਕਿ ਤੁਸੀਂ ਦੱਸਿਆ ਕਿ ਕਈ ਤਰ੍ਹਾਂ ਦੀਆਂ ਅੜਚਣਾਂ ਨੇ ਵੱਡੀਆਂ, ਕਾਨੂੰਨੀ ਲਿਹਾਜ਼ ਤੋਂ, ਵਿੱਤੀ ਲਿਹਾਜ਼ ਤੋਂ, ਤਕਨੀਕੀ ਲਿਹਾਜ਼ ਤੋਂ, ਸੰਵਿਧਾਨਕ ਲਿਹਾਜ਼ ਤੋਂ। ਖੈਰ ਹੁਣ ਅੱਗੇ ਵੇਖਣਾ ਹੋਵੇਗਾ ਕਿ ਜਿਹੜਾ ਇੱਕ ਰਾਸ਼ਟਰ ਇੱਕ ਚੋਣ ਉਹ ਅਗਲਾ ਕਿਹੜਾ ਰਾਹ ਅਖਤਿਆਰ ਕਰਦੀ ਹੈ, ਇਹ ਕਮੇਟੀ ਦੀ ਕਿਹੜੀ ਸਿਫਾਰਿਸ਼ ਅੱਗੇ ਜਾਂਦੀ ਹੈ, ਕਦੋਂ ਇਹ ਕਮੇਟੀ ਇਸ ਮੁੱਦੇ ਉੱਤੇ ਅੰਤਮ ਪੜਾਅ ਉੱਤੇ ਜਿਹੜਾ ਆਪਣਾ ਫੈਸਲਾ ਭਾਰਤ ਸਰਕਾਰ ਨੂੰ ਦਿੰਦੀ ਹੈ, ਫਿਰ ਭਾਰਤ ਸਰਕਾਰ ਇਸ ਸੰਬੰਧੀ ਕਿਸ ਤਰ੍ਹਾਂ ਦਾ ਨਿਰਣਾ ਅਪਣਾਉਂਦੀ ਹੈ। ਸੋ ਡਾਕਟਰ ਸਾਹਿਬ, ਤੁਸੀਂ ਵੱਖ-ਵੱਖ ਜਿਹੜੇ ਤਮਾਮ ਮਸਲੇ ਸਨ ਅੱਜ ਦੇ, ਉਹਨਾਂ ਉੱਤੇ ਤੁਸੀਂ ਵਿਸਤਾਰ ਸਹਿਤ ਸਾਡੇ ਸਰੋਤਿਆਂ ਨੂੰ ਜਾਣਕਾਰੀ ਮੁਹੱਈਆ ਕਰਵਾਈ। ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
e mission Punjabi.